ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੈਗਾ ਆ ਮੇਰੀ ਮਨਪਸੰਦ ਪੁਸਤਕ। ਠੀਕ ਹੈ, ਜਿਵੇਂ ਕਿ 10ਵੀਂ ਦੇ ਐਗਜ਼ਾਮ ਆਣੇ ਆ ਤੇ ਇਹ ਕਾਫੀ ਇੰਪੋਰਟੈਂਟ ਲੇਖ ਹੈਗਾ ਆ। ਠੀਕ ਹੈ, ਤਾਂ ਚਲੋ ਫਿਰ ਸਟਾਰਟ ਕਰਦੇ ਹਾਂ। ਪਹਿਲਾ ਹੈ ਜਾਣ ਪਛਾਣ। ਪੁਸਤਕਾਂ ਮਨੁੱਖ ਦੀਆਂ ਸੱਚੀਆਂ ਮਿੱਤਰ ਹੁੰਦੀਆਂ ਹਨ। ਉਹ ਸਾਨੂੰ ਗਿਆਨ ਦਿੰਦੀਆਂ ਹਨ ਅਤੇ ਮਨ ਨੂੰ ਖੁਸ਼ੀ ਪ੍ਰਦਾਨ ਕਰਦੀਆਂ ਹਨ। ਮੈਂ ਵੀ ਬਹੁਤ ਸਾਰੀਆਂ ਪੁਸਤਕਾਂ ਪੜ੍ਹੀਆਂ ਹਨ, ਪਰ ਮੇਰੀ ਮਨਪਸੰਦ ਪੁਸਤਕ ਹੈ ਪਿੰਜਰ, ਜਿਹੜੀ Amrita Pritam ਨੇ ਲਿਖੀ। ਇਹ ਪੁਸਤਕ ਮੈਨੂੰ ਬਹੁਤ ਪ੍ਰਭਾਵਿਤ ਕਰਦੀ ਹੈ ਕਿਉਂਕਿ ਇਸ ਵਿੱਚ ਵੰਡ ਦੇ ਦਰਦ ਅਤੇ ਔਰਤਾਂ ਦੇ ਜੀਵਨ ਨੂੰ ਬਹੁਤ ਡੂੰਘਾਈ ਨਾਲ ਦਰਸਾਇਆ ਗਿਆ। ਠੀਕ ਹੈ, ਨੈਕਸਟ ਹੈ ਨੰਬਰ 2 ਪੁਆਇੰਟ, ਪੁਸਤਕ ਬਾਰੇ ਜਾਣਕਾਰੀ। ਇਹ ਕਿੱਦਾਂ ਦੀ ਪੁਸਤਕ ਹੈ, ਇਹਦੇ ਬਾਰੇ ਦੱਸਿਆ ਹੈ। ਪਿੰਜਰ ਇੱਕ ਨਾਵਲ ਹੈ ਜੋ 1950 ਵਿੱਚ ਛਪਿਆ ਸੀ। ਇਸ ਦੀ ਲੇਖਕਾ Amrita Pritam ਪੰਜਾਬੀ ਸਾਹਿਤ ਦੀ ਮਸ਼ਹੂਰ ਲੇਖਕਾ ਹੈ ਜਾਂ ਹਨ। ਉਹਨਾਂ ਨੇ ਔਰਤ ਦੇ ਅਧਿਕਾਰਾਂ ਅਤੇ ਸਮਾਜਿਕ ਅਨਿਆਂ ਬਾਰੇ ਬਹੁਤ ਲਿਖਿਆ ਹੈ। ਇਸ ਨਾਵਲ ਵਿੱਚ ਮੁੱਖ ਕਿਰਦਾਰ ਪੂਰੋ ਦਾ ਹੈ, ਠੀਕ ਹੈ, ਜੋ ਵੰਡ ਦੇ ਸਮੇਂ ਅਗਵਾ ਹੋ ਜਾਂਦੀ ਹੈ ਅਤੇ ਉਸ ਨੂੰ ਆਪਣੀ ਪਹਿਚਾਣ ਗੁਆਉਣੀ ਪੈਂਦੀ ਹੈ। ਪੁਸਤਕ ਵਿੱਚ ਵੰਡ ਦੇ ਸਮੇਂ ਦੇ ਭਿਆਨਕ ਦ੍ਰਿਸ਼ਾਂ ਨੂੰ ਵਰਣਨ ਕੀਤਾ ਗਿਆ ਹੈ, ਜਿਵੇਂ ਕਿ ਲੋਕਾਂ ਦੀ ਮੌਤ, ਔਰਤਾਂ ਨਾਲ ਅਨਿਆਂ ਅਤੇ ਧਾਰਮਿਕ ਵਿਵਾਦ। ਇਹ ਪੁਸਤਕ ਪੰਜਾਬੀ ਭਾਸ਼ਾ ਵਿੱਚ ਲਿਖੀ ਗਈ ਹੈ ਅਤੇ ਇਸ ਤੇ ਫਿਲਮ ਵੀ ਬਣਾਇਆ ਗਿਆ। ਨੰਬਰ 3 ਹੈ, ਇਹ ਪੁਸਤਕ ਮੇਰੀ ਮਨਪਸੰਦ ਕਿਉਂ ਹੈ? ਮੈਨੂੰ ਇਹ ਪੁਸਤਕ ਇਸ ਲਈ ਪਸੰਦ ਹੈ ਕਿਉਂਕਿ ਇਸ ਵਿੱਚ ਔਰਤਾਂ ਦੇ ਜੀਵਨ ਦੇ ਸੰਘਰਸ਼ ਨੂੰ ਬਹੁਤ ਸੱਚਾਈ ਨਾਲ ਦਿਖਾਇਆ ਗਿਆ ਹੈ। ਪੂਰੋ ਦਾ ਕਿਰਦਾਰ ਮੈਨੂੰ ਪ੍ਰੇਰਣਾ ਦਿੰਦਾ ਹੈ ਕਿ ਕਿ ਸਾਨੂੰ ਮੁਸੀਬਤਾਂ ਵਿੱਚ ਵੀ ਹਿੰਮਤ ਨਹੀਂ ਛੱਡਣੀ ਚਾਹੀਦੀ। ਇਸ ਪੁਸਤਕ ਨੇ ਮੈਨੂੰ ਵੰਡ ਦੇ ਇਤਿਹਾਸ ਬਾਰੇ ਬਹੁਤ ਬਹੁਤ ਕੁਝ ਸਿਖਾਇਆ, ਜੋ ਸਕੂਲ ਵਿੱਚ ਪੜ੍ਹਾਈ ਜਾਂਦੀ ਹੈ, ਪਰ ਇਸ ਨਾਵਲ ਵਿੱਚ ਉਹ ਜੀਵੰਤ ਹੋ ਜਾਂਦੇ ਹਨ। ਲੇਖਕਾ ਦੀ ਭਾਸ਼ਾ ਬਹੁਤ ਸਰਲ ਅਤੇ ਪ੍ਰਭਾਵਸ਼ਾਲੀ ਹੈ, ਜਿਸ ਕਾਰਨ ਇਹ ਪੁਸਤਕ ਪੜ੍ਹਨ ਵਿੱਚ ਆਸਾਨ ਲੱਗਦੀ ਹੈ। ਇਸ ਨੇ ਮੇਰੇ ਮਨ ਵਿੱਚ ਮਨੁੱਖੀ ਅਧਿਕਾਰਾਂ ਅਤੇ ਸਮਾਨਤਾ ਦੀ ਮਹੱਤਤਾ ਨੂੰ ਵਧਾਇਆ ਹੈ। ਪੁਸਤਕ ਤੋਂ ਸਿੱਖੀਆਂ ਗੱਲਾਂ ਕਿਹੜੀਆਂ? ਜਦੋਂ ਇਹ ਤੁਸੀਂ ਪੁਸਤਕ ਪੜ੍ਹ ਲਈ ਹੈ ਤਾਂ ਤੁਸੀਂ ਕਿਹੜੀਆਂ ਗੱਲਾਂ ਸਿੱਖੀਆਂ? ਨੰਬਰ 4 ਪੁਆਇੰਟ ਬਣਾਇਆ ਹੈ। ਇਸ ਪੁਸਤਕ ਤੋਂ ਮੈਂ ਸਿੱਖਿਆ ਹੈ ਕਿ ਵੰਡ ਵਰਗੀਆਂ ਘਟਨਾਵਾਂ ਨੇ ਲੋਕਾਂ ਦੇ ਜੀਵਨ ਨੂੰ ਕਿਵੇਂ ਤਬਾਹ ਕੀਤਾ ਸੀ। ਇਸ ਨੇ ਮੈਨੂੰ ਸਮਝਾਇਆ ਕਿ ਧਰਮ ਅਤੇ ਕੌਮ ਨੂੰ ਲੈ ਕੇ ਨਫ਼ਰਤ ਨਹੀਂ ਕਰਨੀ ਚਾਹੀਦੀ। ਔਰਤਾਂ ਨੂੰ ਸਮਾਜ ਵਿੱਚ ਬਰਾਬਰੀ ਦੇ ਅਧਿਕਾਰ ਮਿਲਣੇ ਚਾਹੀਦੇ ਹਨ। ਉਹਨਾਂ ਨੂੰ ਸੰਘਰਸ਼ ਕਰਨਾ ਚਾਹੀਦਾ ਹੈ। ਇਹ ਪੁਸਤਕ ਸਾਨੂੰ ਦੱਸਦੀ ਹੈ ਕਿ ਪਿਆਰ ਅਤੇ ਮਨੁੱਖਤਾ ਹੀ ਸੱਚੀ ਜਿੱਤ ਹੈ। ਸਿੱਟਾ ਕੀ ਨਿਕਲਦਾ ਇਹਦਾ? ਪਿੰਜਰ ਮੇਰੀ ਮਨਪਸੰਦ ਪੁਸਤਕ ਹੈ, ਕਿਉਂਕਿ ਇਹ ਨਾ ਸਿਰਫ ਮਨੋਰੰਜਨ ਕਰਦੀ ਹੈ, ਬਲਕਿ ਜੀਵਨ ਦੇ ਗੰਭੀਰ ਮੁੱਦਿਆਂ ਨੂੰ ਵੀ ਉਜਾਗਰ ਕਰਦੀ ਹੈ। ਮੇਰੀ ਸਲਾਹ ਹੈ ਕਿ ਹਰ ਵਿਦਿਆਰਥੀ ਨੂੰ ਸਲਾਹ ਦਿੰਦੀ ਹਾਂ ਕਿ ਉਹ ਇਸ ਪੁਸਤਕ ਨੂੰ ਜ਼ਰੂਰ ਪੜ੍ਹਨ। ਪੁਸਤਕ ਪੜ੍ਹਨ ਨਾਲ ਸਾਡਾ ਗਿਆਨ ਵੱਧਦਾ ਹੈ ਅਤੇ ਅਸੀਂ ਬਿਹਤਰ ਇਨਸਾਨ ਬਣਦੇ ਹਾਂ। ਇਹ ਪੁਸਤਕ ਮੈਨੂੰ ਹਮੇਸ਼ਾ ਪ੍ਰੇਰਨਾ ਦਿੰਦੀ ਰਹੇਗੀ। ਠੀਕ ਹੈ, ਬਹੁਤ ਸੋਹਣਾ ਹੈ ਪੁਸਤਕ ਦੇ ਵਿੱਚ ਲਿਖਿਆ ਹੋਇਆ। ਠੀਕ ਹੈ, ਓਕੇ। ਤੋਂ ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਲੇਖ ਤਿਆਰ ਕਰਾਂਗੇ। Okay, bye.